ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਹੈਗਾ ਦਿਲਜੀਤ ਦਾ ਹੈਪੀ ਬਰਥਡੇ ਤੇ ਮੈਂ ਦਿਲਜੀਤ ਨੂੰ ਲੈ ਕੇ ਆਇਆ ਸ਼ਾਪਿੰਗ ਵਾਸਤੇ ਤੇ ਮੈਨੂੰ ਕਿਹਾ ਅੱਜ ਲੈ ਲੈ ਜੋ ਲੈਣਾ ਹੈ।
ਸਾਰੇ ਜਾਣੇ ਮੈਨੂੰ ਹੈਪੀ ਬਰਥਡੇ ਬੋਲ ਦਿਓ। ਅੱਜ ਠੰਡ ਵੀ ਬਹੁਤ ਆ, ਬਹੁਤ ਜਗ੍ਹਾ ਤਾਂ ਮੀਂਹ ਪਈ ਜਾਂਦੀ ਆ, ਪਰ ਲੁਧਿਆਣੇ 'ਚ ਇਸ ਜਗ੍ਹਾ ਮੀਂਹ ਨਹੀਂ ਪੈ ਰਿਹਾ, ਬੱਦਲ ਬਹੁਤ ਹੋਏ ਪਏ ਆ। ਤੇ ਤੁਸੀਂ ਮੈਨੂੰ ਹੈਪੀ ਬਰਥਡੇ ਜ਼ਰੂਰ ਬੋਲਿਓ ਸਾਰੇ। ਅੱਜ ਠੰਡ ਵਾਲੇ ਦਿਨ ਆ ਮੇਰਾ ਬਰਥਡੇ।
ਤੇ ਦੇਖੋ ਜੀ, ਅੱਜ ਫਿਰ ਦਿਲਜੀਤ ਨੂੰ ਆਪਾਂ ਲੈ ਕੇ ਜਾਂਦੇ ਆ ਬਾਜ਼ਾਰ।
ਸੋਹਣਾ ਜਿਹਾ ਸੂਟ ਲੈਣੀ ਆ, ਸੋਹਣਾ ਜਿਹਾ ਸੂਟ।
ਬਸ ਇਹਨੇ ਤਾਂ ਸੂਟ ਹੀ ਲੈਣਾ ਹੈ। ਤੇ ਚਲੋ ਜੀ, ਬਲੌਗ ਦੇ ਨਾਲ ਬਣੇ ਰਹੋ, ਆਪਾਂ ਦਿਲਜੀਤ ਦਾ ਅੱਜ ਪੂਰੇ ਬਰਥਡੇ ਦਿਖਾਵਾਂਗੇ।
ਹਾਂਜੀ, ਅੱਜ ਬਰਥਡੇ ਵਾਲੇ ਦਿਨ ਮੈਂ ਆਈ ਆ ਘੰਟਾ ਘਰ ਥੋੜੀ ਸ਼ਾਪਿੰਗ ਕਰਨ। ਇਹ ਸਿਸਟਰ ਮਿਲੇ ਨੇ ਇਹਨਾਂ ਦੀ, ਜੋਤੀ ਸਿਸਟਰ ਮਿਲੇ ਆ। ਘੰਟਾ ਘਰ ਦੇ ਬਿਲਕੁਲ ਸਾਹਮਣੇ ਇਹਨਾਂ ਦੀ ਸ਼ਾਪ ਆ ਜੀ। ਤੇ ਇਹ ਆਪਣੀਆਂ ਵੀਡੀਓ ਦੇਖਦੇ ਆ ਤੇ ਆਪਣੇ ਫੈਨ ਫਰੈਂਡ ਵੀ ਆ, ਫੈਨ ਵੀ ਆ ਆਪਣੇ, ਆਪਾਂ ਨੂੰ ਚਾਹਣ ਵਾਲੇ ਆ ਜੀ।
ਬਣਾਉਂਦੇ ਵੀ ਆ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡਾ ਬਹੁਤ ਕੰਮ ਚੱਲੇ ਜੀ।
Thank you ਜੀ,
ਤੇ ਜਿਹਨਾਂ ਦੀ ਆਈਡੀਆ ਦੱਸ ਦਿਓ ਤੁਹਾਨੂੰ।
ਹਾਂਜੀ, ਸੋਨੂ ਜੋਤੀ।
ਹਾਂਜੀ, ਸੋਨੂ ਜੋਤੀ।
ਸਬਸਕ੍ਰਾਈਬ ਵੀ ਕਰੋ ਮੇਰਾ ਚੈਨਲ।
ਆਪਣੀ ਸ਼ਾਪ ਦਾ ਨਾਮ ਵੀ ਦੱਸ ਦਿਓ ਜੀ।
ਹਾਂਜੀ, ਦੁਕਾਨ ਦਾ ਨਾਮ?
ਆਪਣੇ ਸਰਦਾਰ ਜੁਐਲਰ ਦੇ ਬਿਲਕੁਲ ਸਾਹਮਣੇ ਹੈ।
ਬਿਲਕੁਲ, ਮੰਨ ਲਓ ਘੰਟਾ ਘਰ ਤੁਸੀਂ ਲੋਕੇਸ਼ਨ ਦਿਖਾ ਦਿਓ, ਬਿਲਕੁਲ ਸਾਹਮਣੇ ਹੀ ਹੈ। ਇਧਰ ਘੰਟਾ ਘਰ ਤੋਂ ਰੋਡ ਪਾਰ ਕਰਦੇ ਆ, ਘੰਟਾ ਘਰ ਦਿਖਾਓ, ਸਾਹਮਣੇ ਹੀ।
ਘੰਟਾ ਘਰ ਤੋਂ ਬਿਲਕੁਲ ਹੀ ਸਾਹਮਣੇ।
ਘੰਟਾ ਘਰ ਦੇ ਬਿਲਕੁਲ ਸਾਹਮਣੇ ਜੀ।
ਹਾਂਜੀ, ਬੱਚਿਆਂ ਦੇ ਕੱਪੜੇ ਸਾਰੇ ਮਿਲਦੇ ਆ।
ਹਰ ਚੀਜ਼, ਜੁੱਤੀ ਵਗੈਰਾ ਜੋ ਮਰਜ਼ੀ, ਪੂਰਾ ਆਪਣੀ ਦੁਕਾਨ ਹੈ।
ਹਾਂਜੀ, ਉਹ
ਪੂਰੀ ਉਧਰੋਂ ਲੈ ਕੇ
ਦੇਖੋ ਜੀ, ਸਿਸਟਰ ਨੇ ਕੌਫੀ ਮੰਗਵਾਈ ਹੈਗੀ ਠੰਡ ਦੇ ਵਿੱਚ, ਠੰਡ ਜ਼ਿਆਦਾ ਹੈਗੀ, ਬਿਸਕੁਟ ਨਾਲ। ਤੇ ਤੁਸੀਂ ਇੱਕ ਵਾਰੀ ਦੁਕਾਨ ਤੇ ਜ਼ਰੂਰ ਆਇਓ ਵਿਚਾਰੇ ਦਾ। ਇਹ ਨਾ ਸੋਚੋ ਮੈਂ ਕੋਈ ਪ੍ਰਮੋਸ਼ਨ ਕਰਦੀ ਹਾਂ, ਮੈਂ ਪ੍ਰਮੋਸ਼ਨ ਨਹੀਂ ਕਰਨ ਲੱਗੀ। ਇਹ ਤਾਂ ਆਪਣੇ ਫੈਨ ਨੇਗੇ, ਆਪਾਂ ਨੂੰ ਮਿਲੇ ਹੈਗੇ। ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹਨਾਂ ਦੇ ਘੰਟਾ ਘਰ ਦੇ ਬਿਲਕੁਲ ਇੱਧਰ ਇੱਧਰ ਵੀ ਰਸਤਾ ਹੈਗਾ, ਸਾਰੇ ਪਾਸੇ ਇਹਨਾਂ ਦੇ ਮੰਨ ਲਓ ਰਾਹ ਲੱਗਦੇ ਇਹਨਾਂ ਦੀ ਸ਼ਾਪ ਨੂੰ ਤੁਸੀਂ।
ਰੀਲ ਵੀ ਬਣਾਵਾਂਗੇ ਆਪਾਂ।
ਹਾਂਜੀ।
ਦੇਖੋ ਜੀ, ਸੂਟ ਤੁਹਾਨੂੰ ਪਸੰਦ ਨਹੀਂ ਆਇਆ, ਹੁਣ ਮੇਕਅਪ ਵਾਲੀ ਦੁਕਾਨ ਤੇ ਲੈ ਕੇ ਆਈ ਹੈ। ਸਾਰੀਆਂ ਫੀਲਡਗੰਜ ਦੀਆਂ ਦੁਕਾਨਾਂ ਘੁੰਮ ਲਿਆ, ਸੂਟ ਨਹੀਂ ਪਸੰਦ ਆਇਆ ਇਹਨੂੰ। ਹੁਣ ਲੈ ਰਹੀ ਹੈ, ਕਹਿੰਦੀ ਮੇਕਅਪ ਦਾ ਸਮਾਨ ਹੀ ਲੈ ਲਓ, ਕਹਿੰਦੀ ਕੁਛ ਵੀ ਨਹੀਂ ਪਸੰਦ ਆਉਂਦਾ ਇਹਨੂੰ।
ਤਾਂ ਨਾ ਬਣਾਓ, ਸਹੀ ਨਹੀਂ ਬਣਦਾ।
ਜਾਂ ਆਟੋ 'ਚ ਬੈਠੀ ਹੋਈ ਹੈ ਦਿਲਜੀਤ, ਹੁਣ ਜਾ ਰਿਹਾ ਘਰੇ ਵਾਪਸੀ ਤੇ ਸੂਟ ਇਹਨੂੰ ਕੋਈ ਵੀ ਪਸੰਦ ਨਹੀਂ ਆਇਆ, ਇੱਕ ਸੂਟ ਵੀ ਨਹੀਂ ਪਸੰਦ ਆਇਆ।
ਸੂਟ ਕੋਈ ਪਸੰਦ ਨਹੀਂ ਆਇਆ।
ਘੁਮਾ ਘੁਮਾ ਕੇ ਮੇਰਾ ਨਾਸ ਕਰਤਾ। ਤੇ ਕੋਸਮੈਟਿਕ ਦਾ ਸਮਾਨ ਪਾਰਲਰ ਪੂਲਰ ਦਾ ਲੈ ਆਈਏ ਤੇ ਮੈਂ ਤਾਂ ਕਿਹਾ ਸੂਟ ਲੈ ਲੈ, ਇੱਕ ਟੋਪੀ ਲੈ ਕੇ ਆਈ।
ਟੋਪੀ ਲੈ ਕੇ ਆਈ ਹੈ।
ਬਾਕੀ ਵਲੌਗ ਦੇ ਨਾਲ ਬਣੇ ਰਹੋ, ਉਹਦਾ ਅੱਜ ਜਨਮ ਦਿਨ ਦਿਖਾਵਾਂਗੇ ਦਿਲਜੀਤ ਦਾ ਪੂਰਾ।
ਹਲੋ ਵੀ, ਦਿਲਜੀਤ ਨੇ ਕੱਟਤੀ ਟਿੱਕੀ।
ਹੈਪੀ ਬਰਥਡੇ। ਕਿਉਂ ਟਿੱਕੀ ਕਿਉਂ ਕੱਟਤੀ?
ਕਿਉਂਕਿ ਮੈਨੂੰ ਮਿੱਠਾ ਪਸੰਦ ਨਹੀਂ ਹੈ, ਇਸ ਕਰਕੇ ਮੈਂ ਟਿੱਕੀ ਕੱਟੀ ਹੈ, ਮੈਨੂੰ ਕਰਾਰਾ ਪਸੰਦ ਆ।
ਲਓ ਜੀ, ਇਹ ਦੇਖ।
ਜਿਹਨੂੰ ਜਿਹਨੂੰ ਮਿੱਠਾ ਨਹੀਂ ਪਸੰਦ, ਕੇਕ ਨਹੀਂ ਖਾਂਦੇ, ਉਹ ਟਿੱਕੀ ਖਾ ਸਕਦੇ ਆ। ਤੇ ਟਿੱਕੀ ਦਾ ਕੇਕ ਮੇਰੀ
ਦੇਖੋ ਜੀ, ਲੋਕ ਕੇਕ ਕੱਟਦੇ ਨੇ ਤੇ ਇਹ ਕੱਟਦੀ ਏ ਟਿੱਕੀ। ਹੈ ਦੁਨੀਆ ਦੀ ਪਹਿਲੀ ਔਰਤ ਏ ਜੀ। ਪਾਗਲੇ, ਨਹੀਂ, ਤੇਰੇ ਵਾਸਤੇ ਮੈਂ ਆਰਡਰ ਕਰਿਆ ਹੋਇਆ ਕੇਕ ਆ। ਟਿੱਕੀ ਦਾ, ਟਿੱਕੀ ਨਹੀਂ ਕੱਟਣੀ ਹੈਗੀ ਤੂੰ ਇਹਨੂੰ ਵੈਸ
ਵੀ ਕੱਟ ਦੂੰਗੀ, ਕੋਈ ਗੱਲ ਨਹੀਂ, ਉਹ ਤੁਸੀਂ ਖਾ ਲਿਓ।
ਲਓ ਜੀ, ਇਹ ਦੇਖੋ ਜੀ, ਕਮੈਂਟਾਂ ਦੇ ਵਿੱਚ ਦੱਸੋ, ਟਿੱਕੀ ਪਹਿਲੀ ਵਾਰੀ ਕੱਟੀ, ਕਿਸੇ ਨੇ ਟਿੱਕੀ ਨਹੀਂ ਕੱਟੀ ਹੋਣੀ। ਇਹਨੇ ਨਵੀਂ ਰੀਤ ਚਲਾਤੀ, ਕਰਾਰਾ ਕੱਟੋ ਕੁਝ ਜਨਮ ਦਿਨ ਤੇ।
Happy birthday Daljit.
Happy birthday ਜੀ, ਸਾਰੇ ਦੁਆਵਾਂ ਦਿਓ ਤੇ ਵਲੌਗ ਦੇ ਨਾਲ ਬਣੇ ਰਹੋ, ਸੋਹਣੇ ਸੋਹਣੇ ਕਮੈਂਟ ਕਰਿਓ, ਬਾਕੀ ਵਲੌਗ ਨਾਲ ਤੁਸੀਂ ਬਣੇ ਰਹੋ ਜੀ।
ਹਾਂਜੀ, ਆ ਦੇਖੋ, ਮੈਂ ਕੇਕ ਕੱਟ ਲਿਆ ਗਾ ਤੇ ਤੁਸੀਂ ਵੀ ਸਾਰੇ ਜਾਣੇ ਕੇਕ ਖਾ ਲਓ ਤੇ ਤੁਸੀਂ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਅੱਗੇ ਦੀ ਅੱਗੇ ਵੀਡੀਓ ਸ਼ੇਅਰ ਕਰਿਆ ਕਰੋ ਤੇ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ। ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ ਤੇ ਤੁਸੀਂ ਮੇਰੇ ਫੇਸਬੁੱਕ ਨੂੰ, ਮੇਰੇ ਇੰਸਟਾਗ੍ਰਾਮ ਨੂੰ, ਸਾਰਿਆਂ ਨੂੰ ਜ਼ਰੂਰ ਫੋਲੋ ਕਰਿਓ ਜੀ। ਧੰਨਵਾਦ ਜੀ, thank you ਜੀ।